ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਤੈਨੋਂ ਦੇਵਾਂ ਹੰਝੂਆਂ ਦਾ ਪਹਾੜਾ ਤੇ ਪੀੜਾਂ ਦਾ ਪਰਾਗਾ ਭੁੰਨ ਦੇ।
ਉਹ ਜਦੋਂ ਦਾਣੇ ਭੁੰਨਣ ਲੱਗਦੀ ਸੀ ਨਾ, ਤੇ ਉਹ ਪਾਉਂਦੀ ਸੀ ਨਾ ਵਿੱਚ, ਤੇ ਅੱਗੇ ਹੱਥ ਕਰਕੇ ਨਾ, ਤੇ ਜਿੰਨੇ ਹੱਥ 'ਚ ਲੱਪ 'ਚ ਦਾਣੇ ਪੈ ਜਾਂਦੇ ਸਨ, ਉਹਨੂੰ ਇਸ ਤਰ੍ਹਾਂ ਉਹ ਪਹਾੜੇ ਦੇ ਵਜੋਂ ਆਪਣੇ ਵੱਖਰੇ ਭਾਂਡੇ 'ਚ ਪਾ ਲੈਂਦੀ ਸੀ, ਕਿ ਕੱਪੜਾ ਵਿਛਾਇਆ ਹੁੰਦਾ ਸੀ, ਉਹਦੇ ਵਿੱਚ ਪਾ ਲੈਂਦੀ ਸੀ।
ਹਾਂਜੀ, ਪਾ ਲੈਂਦੇ। ਹੋ ਗਿਆ ਕਵੇਲਾ ਮੈਨੂੰ, ਢਲ ਗਈਆਂ ਛਾਵਾਂ ਨੀ, ਤੇ ਬੇਲਿਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਂ ਨੀ, ਤੇ ਪਾਇਆ ਚਿੜੀਆਂ ਨੇ ਚੀਕ ਚਿਹਾੜਾ, ਤੇ ਦੁੱਖਾਂ ਦਾ ਪਰਾਗਾ ਪੁੰਨ।
ਹਾਂਜੀ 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 ਹਾਂਜੀ। ਚਹਾੜਾ। ਹਾਂਜੀ, ਲੋਕੀ ਬੇਲਿਆਂ 'ਚ ਡੰਗਰ ਘੱਲ ਛੱਡਦੇ ਹਨ, ਸਵੇਰੇ ਛੱਡ ਛੱਡਨੇ, ਸਾਰੀ ਦਿਹਾੜੀ ਉਹਨਾਂ ਉੱਥੇ ਚੁਗਦਿਆਂ ਰਹਿਣਾ, ਤੇ ਸ਼ਾਮ ਨੂੰ ਜਦੋਂ ਦਿਨ ਡੁੱਬਦਾ ਹੋਣਾ ਤੇ ਉਹਨਾਂ ਨੇ ਵਾਪਸ ਆ ਜਾਣਾ, ਲਾਈਨਾਂ ਬੱਧੀਆਂ ਤੇ ਟੱਲੀਆਂ ਖੜਕਦੀਆਂ ਹੋਣੀਆਂ ਡੰਗਰਾਂ ਦੇ ਗਲ।
ਹਾਂ, ਵਾਹ, ਹਾਂਜੀ ਹਾਂਜੀ। ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਤੇ ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਤੇ ਦੁੱਖਾਂ ਦਾ ਪਰਾਗਾ ਪੁਣ ਦੇ।
ਹੂੰ ਹੂੰ। ਹਾਂ ਹਾਂਜੀ। ਰਾਹ ਮਾੜਾ, ਵਾਹ। ਤੇ ਅਗਲੇ ਅਗਲੇ ਜਹਾਨ ਦੀ ਗੱਲ ਪਏ ਕਰਦੇ ਨੇ, ਹਾਂਜੀ, ਕਿ ਮਰਨ ਤੋਂ ਬਾਅਦ ਦੀ ਗੱਲ ਪਏ ਕਰਦੇ ਨੇ ਕਿ ਉੱਥੇ ਬੜਾ ਔਖਾ ਰਾਹ ਹੈ, ਉਹ ਬੜੀਆਂ ਔਖਤਾਂ ਤੇ ਬੜੀਆਂ ਮੁਸ਼ਕਲਾਂ ਜਰਨੀਆਂ ਪੈਂਦੀਆਂ ਨੇ।
ਹਾਂਜੀ ਜੀ, ਵਾਹ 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 ਵਾਹ। ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ, ਤੇ ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ, ਤੇ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਤੇ ਦੁੱਖਾਂ ਦਾ ਪਰਾਗਾ ਪੁੰਨ।
ਹੂੰ। ਹਾਂਜੀ। ਦੁਗਾੜਾ। ਹਾਂਜੀ, ਹੁਣ ਤੇ ਲੋਹੇ ਦੀਆਂ ਕੜਾਹੀਆਂ, ਪਹਿਲੇ ਜ਼ਮਾਨੇ 'ਚ ਮਿੱਟੀ ਦੀ ਕੜਾਹੀਆਂ 'ਚ ਮਾਛਣਾ ਭੁੰਨਦੀਆਂ ਹੁੰਦੀਆਂ ਸਨ।
ਆਹਾ
ਹਾਂਜੀ, ਤੇ ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ।
ਹਾਂ,
ਤੇ ਪਿੱਲੀ ਜਿਹੜੀ ਚੀਜ਼ ਹੈ ਨਾ, ਜਿਹੜੀ ਪੂਰੀ ਪੱਕੀ ਨਾ ਹੋਵੇ, ਉਹਨੂੰ ਪਿੱਲੀ ਆਂਦੇ ਨੇ। ਇਹ ਇੱਕੋ ਵਕਤ ਦੇ ਵਿੱਚ ਦੋ ਤਿੰਨ ਨੁਕਸਾਨ ਕਰਨ ਵਾਲਾ।
ਵਾਹ ਵਾਹ ਵਾਹ।
ਹਾਂਜੀ, ਤੋ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਕਿ ਤੇਰੇ ਸੇਕ ਨੂੰ ਅੱਜ ਕੀ ਹੋ ਗਿਆ।
ਲੱਪ ਕੂਏ ਚੁੰਗ ਮੇਰੀ, ਮੈਨੂੰ ਪਹਿਲਾਂ ਟੋਰ ਨੀ, ਤੇ ਕੱਚੇ ਕੱਚੇ ਰੱਖ ਨਾ ਨੀ, ਹੋਰ ਥੋੜਾ ਰੋੜ ਨੀ, ਤੇ ਕਰਾਂ ਮਿੰਨਤਾਂ ਮੁਕਾ ਦੇਣੀ ਪਾੜਾ, ਤੇ ਪੀੜਾਂ ਦਾ ਪਰਾਗਾ ਭੁੰਨ ਦੇ।
ਹੂੰ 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 ਹੂੰ। ਹਾਂਜੀ ਹਾਂਜੀ। ਪਹਾੜਾ ਆਂਦੇ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੀ ਵਿੱਥ ਨੂੰ, ਹਾਂਜੀ, ਪੰਧ ਨੂੰ।
ਪੰਧ ਨੂੰ, ਹਾਂਜੀ,
ਮੈਂ ਮਿੰਨਤਾਂ ਕਰਨਾ ਕਿ ਜਿਹੜਾ ਮੇਰਾ ਪੰਧ ਹੈ ਨਾ, ਇਹਨੂੰ ਮੁਕਾ ਦੇ।
ਸੌਂ ਗਈਆਂ ਵਾਵਾਂ ਰੋ ਰੋ ਕਰ ਵਰਲਾਪ ਨੀ, ਤੇ ਤਾਰਿਆਂ ਨੂੰ ਚੜ ਗਿਆ ਮਿੱਠਾ ਮਿੱਠਾ ਤਾਪ ਨੀ, ਤੇ ਜੰਜ ਸਾਵਾਂ ਦੀ ਦਾ ਰੁੱਸ ਗਿਆ ਲਾੜਾ।
ਹੂੰ ਹੂੰ ਹੂੰ। ਤਾਪ ਨਹੀਂ, ਹਾਂਜੀ। ਰੁੱਸ ਗਿਆ। ਦੀ ਲਫ਼ਜ਼ਾਂ ਦੀ ਏਡੀ ਸੁਚੱਜੀ ਤੇ ਏਡੀ ਸੋਹਣੀ ਵਰਤੋਂ punjabi 'ਚ ਸ਼ਾਇਦ ਹੀ ਕਿਸੇ ਕੀਤੀ ਹੋਵੇ।
ਹਾਂ ਜੀ ਜੀ,
ਕਰਲਾਪ ਕਰਦਿਆਂ ਕਰਦਿਆਂ ਜਦੋਂ ਘਿੱਗੀ ਵੱਜ ਜਾਂਦੀ ਏ ਤਾਂ ਉਦੋਂ ਅੱਗੇ ਵਰਲਾਪ ਸ਼ੁਰੂ ਹੁੰਦਾ। ਜਿਹੜੀ ਜੰਜ ਨੂੰ ਲੈ ਕੇ ਜਾ ਰਿਹਾ ਉਹ ਲਾੜਾ, ਉਹ ਰੁੱਸ ਗਿਆ ਤੇ ਜਾ ਰਹੇ ਜੰਜ ਨੇ ਕਿੱਥੇ ਫਿਰ ਜਾਣਾ ਹੈ।
ਉਹ ਹੀ ਰੁੱਸ ਗਿਆ। ਦੁੱਖਾਂ ਦੀ ਰੋਟੀ ਤੇ ਸੂਲਾਂ ਦਾ ਸਾਲਣ, ਤੇ ਆਹੀਂ ਦਾ ਬਾਲਣ ਬਾਲ ਨੀ, ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਸ਼ਿਵ ਕੁਮਾਰ ਬਟਾਲਵੀ ਜੀ ਤੋਂ ਪਹਿਲੇ ਦੁੱਖਾਂ ਦੀ ਰੋਟੀ ਸੂਲਾਂ ਦੇ ਸਾਲਨ ਨਾਲ ਹਜ਼ਰਤ ਮਾਧੋ ਲਾਲ ਹੁਸੈਨ ਖਾਂਦੇ ਰਹੇ ਨੇ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਪਿਆਰੇ ਵੇਖਣ ਵਾਲਿਓ, punjabi ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ, ਵਧਾਵੇ ਤੇ ਚੜ੍ਹਤਲ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਿਆਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਸਾਡੀ ਇਹ ਬੇਨਤੀ ਏ ਵੀ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਵਿੱਚ ਸ਼ੇਅਰ ਵੀ ਕਰਿਆ ਕਰੋ ਤੇ ਆਪਣੇ ਕਮੈਂਟਸ ਸਾਨੂੰ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਸਬੱਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਸ਼ਿੰਗਾਰਨ, ਸੁਆਰਨ ਤੇ ਨਿਖਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਕੈਨੇਡਾ ਦੇ ਸ਼ਹਿਰ ਟੋਰਾਂਟੋ ਤੋਂ ਸਾਡੇ ਬੜੇ ਹੀ ਹੇਜਲੇ ਮਿੱਤਰ, ਸਾਡੇ ਪਰਮਾਨੈਂਟ ਵਿਊਅਰ ਜਨਾਬ ਡਾਕਟਰ ਹਾਫਿਜ਼ ਤਸਨੀਮ ਸਾਹਿਬ ਤੇ ਸਾਡੇ ਬੜੇ ਇੱਕ ਹੋਰ ਲਾਡਲੇ ਮਿੱਤਰ ਸਰਦਾਰ ਰਣਜੀਤ ਸਿੰਘ ਹੋਰਾਂ ਸਾਥੋਂ ਇਹ ਮੰਗ ਕੀਤੀ ਸੀ ਭਈ ਸ਼ਿਵ ਕੁਮਾਰ ਬਟਾਲਵੀ ਜੀ ਦਾ ਮਾਰੂਫ ਗੀਤ ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਤੈਨੂੰ ਦੇਵਾਂ ਹੰਝੂਆਂ ਦਾ ਪਹਾੜਾ ਤੇ ਪੀੜਾਂ ਦਾ ਪਰਾਗਾ ਭੁੰਨ ਦੇ, ਇਹਦਾ ਤਰਜਮਾ ਤੇ ਸ਼ਰ੍ਹਾ, ਇਹਦੇ ਮਤਾਲਬ ਅਸੀਂ ਤੁਹਾਡੀ ਸੇਵਾ ਦੇ ਵਿੱਚ ਬਿਆਨ ਕਰੀਏ। ਤੇ ਆਓ ਫਿਰ ਤੁਹਾਡਾ ਹੁਕਮ ਲੈ ਕੇ ਚੱਲੀਏ ਬਾਬਾ ਜੀ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ ਤੇ ਚੱਲ ਕੇ ਤੁਹਾਡੇ ਭਿਜਵਾਏ ਹੋਏ ਇਸ ਗੀਤ ਦੀ ਸ਼ਰ੍ਹਾ, ਇਹਦਾ ਮਤਲਬ ਬਾਬੇ ਹੋਰਾਂ ਤੋਂ ਜਾਣੀਏ। ਆਓ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮੁ ਅਲੈਕੁਮ ਜਨਾਬ ਬਾਜਵਾ ਸਾਹਿਬ।
ਵਾਲੇਕੁਮ ਸਲਾਮ ਡਾਕਟਰ ਸਾਹਿਬ, ਜਿਉਂਦੇ ਵਸਦੇ ਰਹੋ ਜੀ, ਖੈਰ ਹੋਵੇ ਜੀ, ਖੈਰੀਂ ਆਇਓ ਜਨਾਬ।
ਜੀ, ਅੱਲਾਹ ਪਾਕ ਦਾ ਬੜਾ ਅਹਿਸਾਨ, ਬੜੀ ਤੁਹਾਡੀ ਵੀ ਮਿਹਰਬਾਨੀ।
ਜੀ।
ਅੱਛਾ ਜਨਾਬ, ਅੱਜ ਸਾਨੂੰ ਫੇਰ ਬਹੁਤ ਸਾਰੇ ਮਿੱਤਰਾਂ ਵੱਲੋਂ ਇਹ ਮੰਗ ਸੀ ਵੀ ਉਹ ਸ਼ਿਵ ਕੁਮਾਰ ਬਟਾਲਵੀ, ਜਿਹੜੇ ਸਾਡੇ ਪਾਕਿਸਤਾਨ ਦੇ ਬੜੇ ਨਾਮਵਰ punjabi ਦੇ ਸ਼ਾਇਰ ਹੋਏ ਨੇ।
punjabi ਸ਼ਾਇਰੀ ਦੀ ਜਿੰਦ ਜਾਨ ਜੀ।
ਜਿੰਦ ਜਾਨ।
ਹਾਂਜੀ ਹਾਂਜੀ
ਚੂੰਕਿ ਉਹ ਪਾਕਿਸਤਾਨ 'ਚ ਜੰਮੇ ਪਲੇ, ਠੀਕ ਹੈ, ਵੰਡ ਵੇਲੇ ਫਿਰ ਉਹ ਇੰਡੀਆ ਟੁਰ ਗਏ, ਲੇਕਿਨ ਅਸੀਂ ਤੇ ਉਹਨਾਂ ਨੂੰ ਆਪਣਾ ਹੀ ਸਮਝਦੇ ਹਾਂ। ਅੰਮ੍ਰਿਤਾ ਪ੍ਰੀਤਮ ਵੀ ਸਾਡੇ
ਸਾਰੇ ਆਪਣੇ ਨੇ ਜੀ, ਹੁਣ ਵੀ ਆਪਣੇ ਹੀ ਨੇ, ਪੰਜਾਬ ਸਾਰਾ ਹੀ ਆਪਣਾ ਜੀ।
ਆਪਣਾ ਹੈ ਜੀ, ਵਾਹ ਵਾਹ ਵਾਹ। ਤੇ ਉਹਨਾਂ ਦਾ ਸਾਰੇ ਇੱਕ ਸਾਨੂੰ ਦੋਸਤਾਂ ਭਿਜਵਾਇਆ ਹੈ। ਸਰਦਾਰ ਸੋਹਣ ਸਿੰਘ ਨੇ, ਸਰਦਾਰ ਵਤਨ ਸਿੰਘ ਵੜੈਚ ਨੇ, ਸਰਦਾਰ ਈਸ਼ਰ ਸਿੰਘ ਨੇ ਤੇ ਸਫਦਰ ਅਲੀ ਸਾਹਿਬ ਸਾਡੇ ਭਾਈ ਨੇ, ਹੋਰ ਬਹੁਤ ਸਾਰੇ ਨਾਂ ਨੇ। ਇਹ ਸਾਰੇ ਆਂਹਦੇ ਨੇ ਜੀ ਸਾਨੂੰ ਤੇ ਸਾਡੇ ਮਿੱਤਰਾਂ ਨੂੰ ਤੁਸੀਂ ਰਾਜ਼ੀ ਕਰੋ ਤੇ ਸਾਨੂੰ ਸ਼ਿਵ ਕੁਮਾਰ ਬਟਾਲਵੀ ਜੀ ਦਾ ਇੱਕ ਬੜਾ ਜੱਗ ਮਸ਼ਹੂਰ ਗੀਤ ਹੈ, ਤੈਨੋਂ ਦੇਵਾਂ ਹੰਝੂਆਂ ਦਾ ਪਹਾੜਾ, ਤੇ ਦੁੱਖਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਤੇ ਮੇਰਾ ਪੀੜਾਂ ਦਾ ਪਰਾਗਾ ਭੁੰਨ ਦੇ।
ਹਾਂਜੀ, ਹਾਂਜੀ, ਹਾਂਜੀ। ਜੀ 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 ਵਾਹ ਜੀ ਵਾਹ ਵਾਹ।
ਇਹ ਥੋੜ੍ਹਾ ਜਿਹਾ ਮੁਖੜਾ ਗੀਤ ਦਾ ਪਹਿਲੇ ਇਹਦਾ ਥੋੜ੍ਹਾ ਜਿਹਾ ਵੰਡ ਕਰਕੇ ਦੱਸੋ।
ਹਾਂਜੀ, ਇਹ ਨਾ ਜੀ, ਵੇਖੋ ਨਾ, ਪੁਰਾਣੇ ਜ਼ਮਾਨੇ 'ਚ, ਹੁਣ ਵੀ ਭੱਠੀਆਂ ਸ਼ਹਿਰਾਂ 'ਚ ਹੈ ਨੇ।
ਹਾਂਜੀ ਹਾਂਜੀ
ਪੁਰਾਣੇ ਜ਼ਮਾਨੇ 'ਚ ਪਿੰਡਾਂ 'ਚ ਸਾਰਿਆਂ 'ਚ ਹੀ ਭੱਠੀਆਂ ਹੋਣੀਆਂ ਤੇ ਦਿਨ ਲੰਮੇ ਹੋਣੇ ਗਰਮੀਆਂ ਦੇ, ਸ਼ਾਮ ਜ਼ਰਾ ਚਰਾਕੀ ਪੈਣੀ।
ਹਾਂਜੀ, ਇਸ ਤਰ੍ਹਾਂ ਹੀ।
ਤੇ ਫੇਰ ਨਾ ਲੋਕਾਂ ਨੇ ਲੌਢੇ ਵੇਲੇ ਨੂੰ ਭੁੱਖ ਲੱਗ ਪੈਣੀ। ਜੀ। ਤੇ ਐਸ ਵੇਲੇ ਨਾ ਪਿਛਲੇ ਪਹਿਰ ਜੀ ਭੱਠੀ ਵਾਲੀ ਨੇ, ਮਤਲਬ ਜ਼ਿਆਦਾਤਰ ਮਾਛਣਾਂ ਹੀ ਹੁੰਦੀਆਂ ਸਨ, ਮਾਛੀ ਕਬੀਲੇ ਦੀਆਂ ਬੀਬੀਆਂ। ਉਹਨਾਂ ਨੇ ਜਨਾਬ ਕਿਤੇ ਨਾ ਕਿਤੇ ਭੱਠੀ ਬਣਾਈ ਹੁੰਦੀ ਸੀ ਕਿਸੇ ਚੌਕ ਚੁਰਾਹੇ 'ਚ। ਜੀ। ਔਰ ਉਹਨਾਂ ਨੇ ਭੱਠੀ ਤਾ ਲੈਣੀ ਤੇ ਆਪਣੀਆਂ ਪੱਛੀਆਂ ਲਿਆ ਕੇ ਤੇ ਉੱਥੇ ਮਤਲਬ ਜਿਹੜਾ ਬਾਲਣ ਕੋਲ ਰੱਖ ਲੈਣਾ ਤੇ ਉਹਨਾਂ ਬਹਿ ਜਾਣਾ ਕੜਾਹੀ ਵੱਡੀ ਸਾਰੀ ਰੱਖ ਕੇ। ਹਾਂਜੀ। ਤੇ ਉਹ ਫਿਰ ਲੋਕਾਂ ਨੇ ਨਾ ਦਾਣੇ ਭੁਨਾਣ ਲਈ ਲੈ ਕੇ ਜਾਣਾ। ਹਾਂ। ਉਹ ਜਿਹੜੇ ਦਾਣੇ ਭੁਨਾਣ ਲਈ ਲੈ ਕੇ ਜਾਂਦੇ ਸਨ ਨਾ ਲੋਕੀ, ਉਹਨੂੰ ਚੁੰਗ ਆਂਹਦੇ ਸਨ। ਹਾਂ। ਹਾਂਜੀ, punjabi 'ਚ ਭਈ ਮੈਂ ਫਲਾਣੇ ਦੀ ਚੁੰਗ ਭੁੰਨ ਲਵਾਂ ਪਹਿਲਾਂ। ਹਾਂਜੀ। ਉਹ ਕਿਸੇ ਨੇ ਕਾਹਲੀ ਕਰਨੀ ਤੇ ਉਹਨੇ ਆਖਣਾ, ਤੂੰ ਮੇਰੀ ਚੁੰਗ ਪਹਿਲਾਂ ਭੁੰਨ ਦੇ।
ਹਾਂਜੀ।
ਤੇ ਉੱਥੇ ਨਾ ਜੀ ਸ਼ਿਵ ਕੁਮਾਰ ਬਟਾਲਵੀ ਨੇ ਬੜੇ ਖੂਬਸੂਰਤ ਰੰਗ ਨਾਲ ਤੇ ਭੱਠੀ ਵਾਲੀਏ ਚੰਬੇ ਦੀਏ ਡਾਲੀਏ, ਹਾਂਜੀ, ਕਿ ਉਹਨੂੰ ਖੂਬਸੂਰਤੀ ਵੱਲੋਂ ਇੰਨੀ ਮਿਸਾਲ ਦਿੱਤੀ ਹੈ ਭੱਠੀ ਵਾਲੀ ਦੀ ਕਿ ਜਿਵੇਂ ਚੰਬੇ ਦੀ ਡਾਲੀ ਹੁੰਦੀ ਹੈ ਨਾ ਜੀ, ਆਹਾ। ਹਾਂਜੀ, ਉਹਦੇ ਨਾਲ ਉਹਨੂੰ ਮਿਸਾਲ ਦਿੱਤੀ ਹੈ ਭਈ ਤੂੰ ਮਤਲਬ ਐਡੀ ਖੂਬਸੂਰਤ ਲੱਗ ਰਹੀ ਹੈ। ਹਾਂਜੀ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ। ਹਾਂ। ਉਹ ਜਦੋਂ ਦਾਣੇ ਭੁੰਨਣ ਲੱਗਦੀ ਸੀ ਨਾ, ਹਾਂਜੀ, ਤੇ ਉਹ ਪਾਉਂਦੀ ਸੀ ਨਾ ਵਿੱਚ, ਤੇ ਅੱਗੇ ਹੱਥ ਕਰਕੇ ਨਾ, ਤੇ ਜਿੰਨੇ ਹੱਥ 'ਚ ਲੱਪ 'ਚ ਦਾਣੇ ਪੈ ਜਾਂਦੇ ਸਨ, ਉਹਨੂੰ ਐਸ ਤਰ੍ਹਾਂ ਉਹ ਪਹਾੜੇ ਦੇ ਵਜੋਂ ਆਪਣੇ ਵੱਖਰੇ ਭਾਂਡੇ 'ਚ ਪਾ ਲੈਂਦੀ ਸੀ ਕਿ ਕਪੜਾ ਵਿਛਾਇਆ ਹੁੰਦਾ ਸੀ, ਉਹਦੇ ਵਿੱਚ ਪਾ ਲੈਂਦੀ ਸੀ। ਹਾਂ। ਤੇ ਬਾਕੀ ਜਿਹੜੇ ਨੇ ਕੜਾਹੀ 'ਚ ਪਾ ਦੇਣੇ ਤੇ ਉਹਨੂੰ ਫਿਰ ਉਹਨੇ ਦਾਤਰ ਦੇ ਨਾਲ ਹੇਠਾਂ ਉਤਾਂਹ ਕਰਦਿਆਂ دانے نوں، ہاں جی۔ مطلب کسے نوں ودھ سیک دی لوڑ ہوندی سی، کسے نوں گھٹ دی۔ تے اوہنے آکھیا، تینوں دیاں ہنجواں دا پہاڑا۔
ہائے ہائے۔
پہاڑا تے اوہنے دانیاں چوں لینا سی۔
ہائے ہائے۔
ہاں جی، تے اوہنے آکھیا، دکھاں دا پراگا بھن دے، ہاں۔ کہ مینوں مطلب میرے کول ہور تے کوئی شے نہیں، تے میرے دکھ ای اینے زیادہ نیں کہ میں چاہنا کہ اوہ بھجے ہون گے تے میں اوہناں نوں مطلب چباں گا۔ ہاں جی، تے تھوڑا جیہا سواد، یعنی جیہڑی میرے اندر سریر دے دکھ نے بے سوادی کیتی اے۔
واہ، واہ۔
ہاں جی، اوہناں نوں دکھاں دے پراگے نوں بھنا کے اوہدا سواد تھوڑا بہتر ہو جائے گا تے میں اپنی زندگی دے اندر تھوڑا جیہا مطلب خوشیاں مان لواں گا۔
اچھا باجوہ صاحب، اگوں آکھدے نیں بئی ہو گیا کویلا مینوں، ہاں جی۔ ڈھل گئیاں چھاواں نی۔
ہاں جی۔
تے بیلیاں چوں مڑ آئیاں مجھیاں ਤੇ ਗਾਵਾਂ نی۔
ہاں جی، ہاں جی۔
ਤੇ ਪਾਇਆ ਚਿੜੀਆਂ ਨੇ ਚੀਕ ਚਿਹਾੜਾ۔
چہاڑا۔
ਤੇ ਦੁੱਖਾਂ ਦਾ ਪਰਾਗਾ
ہاں جی، کویلا دا مطلب ہوندا اے جیہڑا ویلے توں لنگھ گیا۔
دیر ہو گئی مینوں۔
دیر ہو گئی۔ ہاں جی۔ ہاں جی۔ ہو گیا کویلا مینوں، ڈھل گئیاں چھاواں نی۔
ڈھل گئیاں
ہاں جی۔ کہ چھاواں جیہڑیاں نیں، پرچھاویں لمے ہو گئے نیں۔ ہاں۔ جدوں سورج ڈبن لگدا اے تے پرچھاویں اوہ دور تک ٹر جاندے نیں۔ ہاں جی۔ ہاں جی، تے بیلیاں چوں مڑ آئیاں مجھیاں تے گاواں نی۔
ہاں۔
لوکی بیلیاں چ ڈنگر گھل چھڈدے ہن، سویرے چھڈ چھڈنے، ساری دیہاڑی اوہناں اوتھے چگدیاں رہنا۔ ہاں۔ تے شام نوں جدوں دن ڈبدا ہونا تے اوہناں نے واپس آ جانا، لائناں بدھیاں، واہ۔ تے ٹلیاں کھڑکدیاں ہونیاں ڈنگراں دے گل۔ ہاں جی، ہاں جی۔ ہاں جی، تے اوہ وی بڑا ای تے گھٹا اڈدا ہونا، ہاں۔ تے بڑا ای خوبصورت دوروں ویکھنا تے بڑا مطلب من ٹھار ویلا اوہ نظر آؤنا، بڑا نظارہ ہونا۔ جی۔ ہاں جی، بیلیاں چوں مڑ آئیاں مجھیاں تے گاواں نی۔
گاواں نی۔
جی۔ تے پایا چڑیاں نے
چیک چہاڑا۔
ہاں جی، تے اودھر ویلے شام ویلے چڑیاں ساریاں وی جیہڑیاں نیں اوہ اگوں پچھوں سارا دانا دنکا چگ کے تے رکھاں دے اتے بہہ جاندیاں نیں، تے رکھاں دے اتے بہہ کے تے فیر اوہ چوں چوں تے اک اچی اچی آواز وچ اوہ چیک چہاڑا جیہڑیاں نیں پا دیندیاں نیں۔ اور اوہ جیہڑا جنا چر اوہ سوں نہیں جاندیاں، تے جدوں مطلب اوہ گھسمسا جیہا ہو جاندا اے، ہاں جی، کفتاں دا ویلا، اوس ویلے نوں فیر اوہ چپ کر کے تے بہہ جاندیاں نیں۔ ہاں۔ تے ساری رات فیر اوتھے چپ کر کے اوہ چڑیاں جیہڑیاں بیٹھیاں رہندیاں نیں۔ تے ایہناں بڑے خوبصورتی نال ویکھو نا جی، بھٹھی والی دی مثال دے کے تے دکھاں دا پراگا تے مطلب ایہہ فیر مجھیاں تے گائیاں، فیر اوہناں دا شامیں پرت کے آؤن، ہاں جی۔ تے ایہہ زندگی دی جیہڑا پنجاب دا جیہڑا رنگ روپ اے، اوہنوں ایڈے سچجے ڈھنگ نال شو کمار بٹالوی نے بیان کیتا اے کہ اسیں وی اوہ سارا مینوں دہراندیاں ہوئیاں اکھاں دے اگے اوہ سارا نظارہ، نکے ہوندیاں ڈنگر چارن جائی دا ہوندا سی۔ ہاں جی۔ تے اوہ جناب ڈنگراں دے وگ آؤندے ہونے، کسے دا اگے، کسے دا
باجوہ صاحب، بیلے دا وی دسو نا ساڈے ਵਿਊਅਰਜ਼ ਆਖدے ਨੇ ਵੀ ਸਾਨੂੰ ਮੁਸ਼ਕਲ ਲਫ਼ਜ਼ਾਂ ਦਾ ਤਰਜਮਾ ਵੀ ਦੱਸਿਆ।
ਬੇਲਾ ਜਿਹੜਾ ਨਾ ਜੀ, ਇਹ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਜੇਹੜਾ ਦਰਿਆ ਦੀ ਆਦਤ ਹੁੰਦੀ ਏ ਕਿ ਉਹ ਆਪਣੀ ਮਰਜ਼ੀ ਨਾਲ ਵਗਦਾ ਏ, ਕਦੀ ਵਹਿਲ ਐ ਨੂੰ ਟੁਰ ਪੈਂਦਾ ਏ, ਕਦੀ ਐ ਨੂੰ। ਤੇ ਜਿੱਥੇ ਵੀ ਦਰਿਆ ਵਗਦੇ ਨੇ, ਉਹਨਾਂ ਦੇ ਨਾਲ ਨਾਲ ਨਾ ਜ਼ਮੀਨ ਜਿਹੜੀ ਏ ਨਾ ਜ਼ਿਆਦਾਤਰ ਉਹ ਖਰਾਬ ਕਰਦੇ ਰਹਿੰਦੇ ਨੇ। ਜੀ। ਉਹ ਫਿਰ ਖਰਾਬ ਕਰਨ ਪਰੋਂ ਉੱਚੀ ਨੀਵੀਂ ਹੋ ਜਾਂਦੀ ਏ, ਵਾਹੀ ਤੋਂ ਲੋਕਾਂ ਤੋਂ ਰਹਿ ਜਾਂਦੀ ਏ, ਉਹ ਫਿਰ ਬੇਲੇ ਦੀ ਸ਼ਕਲ ਬਣ ਜਾਂਦੀ। ਜੀ। ਉੱਥੇ ਦਰਖਤ, ਕਾਹੀ, ਕਾਨੇ, ਸਰਕੰਡੇ, ਹਾਂਜੀ, ਇਹ ਚੀਜ਼ਾਂ ਜਿਹੜੀਆਂ ਨੇ ਨਾ ਉੱਗ ਪੈਂਦੀਆਂ ਨੇ। ਔਰ
ਉਹ ਝਾੜ ਝੰਕਾੜ ਜੰਗਲ ਜਿਹਾ ਬਣ ਜਾਂਦਾ ਏ।
ਜੰਗਲ ਜਿਹਾ ਬਣ ਜਾਂਦਾ ਤੇ ਉਹਦੇ 'ਚ ਘਾਹ ਬੂਟ ਬੜਾ ਹੁੰਦਾ ਏ। ਜੀ। ਉੱਥੇ ਵੀ ਬੇਲੇ 'ਚ ਮੱਝਾਂ ਸ਼ੱਝਾਂ ਵੀ ਜਿਹੜੀਆਂ ਸਾਰੀ ਦਿਹਾੜੀ ਚਰਦੀਆਂ ਗਾਵਾਂ, ਤੇ ਦਰਿਆ 'ਚੋਂ ਪਾਣੀ ਸ਼ਾਣੀ ਪੀਤਾ, ਦਰਿਆ 'ਚ ਪਾਣੀ ਪੀਤਾ, ਟੁੱਬੀਆਂ ਲਾਈਆਂ, ਨਹਾਤੀਆਂ। ਉਹ ਨਹਾ ਕੇ ਤੇ ਮਤਲਬ ਜਦੋਂ ਸ਼ਾਮ ਨੂੰ ਪਿਛਾਂਹ ਮੁੜਦੀਆਂ ਨੇ ਨਾ ਜੀ, ਤੇ ਮਤਲਬ ਇੱਕ ਤੇ ਉਹ ਨਵੀਆਂ ਨਰੋਈਆਂ ਹੋਈਆਂ ਹੁੰਦੀਆਂ ਨੇ, ਤੇ ਬੇਲਾ ਜਿਹੜਾ ਏ ਉਹ ਅਮੂਮਨ ਦਰਿਆਵਾਂ ਦੇ ਦੋਵਾਂ ਕੰਢਿਆਂ ਦੇ ਉੱਤੇ ਹੁੰਦਾ ਏ। ਜੀ। ਹਾਂਜੀ, ਔਰ ਕਿਤੇ ਜ਼ਿਆਦਾ ਹੁੰਦਾ ਏ, ਕਿਤੇ ਘੱਟ ਹੁੰਦਾ ਏ। ਉਹ ਫਿਰ ਬੂਟੇ ਸ਼ੂਟੇ, ਕਾਹੀਆਂ, ਛੋਟਾ ਮੋਟਾ ਝਾੜ ਜਿਹੜਾ, ਵੱਡੇ ਰੁੱਖ ਵੀ ਹੋ ਜਾਂਦੇ ਨੇ। ਜੀ। ਉਹ ਫਿਰ ਸਾਰਾ ਜਿਹੜਾ ਨਾ ਜੀ, ਉਹਨਾਂ ਦੇ ਵਿੱਚ ਜ਼ਿਆਦਾ ਮੱਝਾਂ ਵੀ ਚਰਦੀਆਂ ਨੇ, ਕਿਉਂਕਿ ਉਹ ਸਾਂਝਾ ਹੀ ਥਾਂ ਹੁੰਦਾ ਤਕਰੀਬਨ ਸਾਰਾ, ਦਰਿਆ ਦਾ ਕੰਢਾ ਹੀ ਹੁੰਦਾ ਏ। ਹਾਂ ਜੀ।
ਬਾਜਵਾ ਸਾਹਿਬ, ਅੱਗੋਂ ਆਖਦੇ ਨੇ ਸ਼ਿਵ ਕੁਮਾਰ ਬਟਾਲਵੀ ਜੀ ਵੀ ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ।
ਹਾਂ ਜੀ।
ਤੇ ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਤੇ ਦੁੱਖਾਂ ਦਾ ਪਰਾਗਾ ਭੁੰਨ ਦੇ।
ਹਾਂ ਜੀ, ਉਹ ਉਹਨੂੰ ਮਾਛਣ ਨੂੰ ਜਾਂ ਉਹ ਭੱਠੀ ਵਾਲੀ ਨੂੰ ਪਏ ਆਂਹਦੇ ਨੇ ਜੀ ਕਿ ਛੇਤੀ ਕਰ ਦੇ ਮੈਨੂੰ, ਮਤਲਬ ਇਹ ਮੇਰੀ ਚੁੰਗ ਜਿਹੜੀ ਆ ਛੇਤੀ ਭੁੰਨ ਦੇ। ਇਸ ਵਾਸਤੇ ਕਿ ਮੇਰਾ ਪੈਂਡਾ ਬੜਾ ਦੂਰ ਦਾ ਏ। ਹਾਂ। ਹਾਂ ਜੀ, ਤੇ ਬੜਾ ਲੰਮਾ ਪੰਧ ਏ ਤੇ ਮੈਂ ਪੈਦਲ ਜਾਣਾ ਏ। ਹਾਂ। ਔਰ ਉਸ ਥਾਂ ਤੇ ਜਾਣਾ ਜਿੱਥੇ ਮੇਰੇ ਹਾਣੀਆਂ ਦਾ, ਜਿੱਥੇ ਮੇਰੇ ਹਮ ਉਮਰਾਂ ਦਾ ਪੂਰਾ ਪਰਾਗਾ ਹੀ ਟੁਰ ਗਿਆ, ਪੂਰ ਹੀ ਟੁਰ ਗਿਆ। ਹਾਂ। ਪੂਰ ਆਂਹਦੇ ਨੇ ਬੇੜੀ ਵਿੱਚ ਇੱਕ ਵਾਰੀ ਬਹਿਣ ਵਾਲੇ ਸਾਰੇ ਜਿਹੜੇ ਮੁਸਾਫਰ ਹੁੰਦੇ ਨੇ ਨਾ, ਜਦੋਂ ਇੱਕ ਪਾਸਿਓਂ ਬਹਿ ਕੇ ਦੂਜੇ ਪਾਸੇ ਜਾ ਕੇ ਉਤਰਦੇ ਨੇ, ਹਾਂਜੀ, ਉਹਨੂੰ ਬੇੜੀ ਦਾ ਪੂਰ ਆਂਹਦੇ ਨੇ। ਜੀ। ਤੇ ਜ਼ਾਹਰ ਏ ਜੀ ਫਿਰ ਮਤਲਬ ਇਹ ਕਿ ਉਹ ਰਾਹ 'ਚ ਦਰਿਆ ਵੀ ਪੈਂਦਾ ਏ।
ਪੈਂਦਾ ਏ।
ਹਾਂ, ਤੇ ਦਰਿਆ ਦੇ ਵਿੱਚੋਂ ਮਤਲਬ ਇਹ ਕਿ ਉਹ ਜਿੱਥੇ ਹਾਣੀਆਂ ਦਾ ਪੂਰਾ ਪੂਰ ਹੀ ਟੁਰ ਗਿਆ, ਸਾਰੇ ਹਾਣੀ ਮੇਰੇ ਜਿਹੜੇ ਨੇ, ਜੀ, ਉਹ ਚਲੇ ਗਏ ਨੇ, ਤੇ ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ। ਹਾਂ। ਔਰ ਦੱਸਦੇ ਨੇ ਕਿ ਉਹ ਬੜਾ ਔਖਾ ਰਾਹ ਏ। ਹਾਂ। ਹਾਂਜੀ, ਤੇ ਅਗਲੇ ਜਹਾਨ ਦੀ ਗੱਲ ਪਏ ਕਰਦੇ ਨੇ। ਜੀ, ਜੀ। ਹਾਂਜੀ, ਕਿ ਮਰਨ ਤੋਂ ਬਾਅਦ ਦੀ ਗੱਲ ਪਏ ਕਰਦੇ ਨੇ ਕਿ ਉੱਥੇ ਬੜਾ ਔਖਾ ਰਾਹ ਏ। ਵਾਹ। ਉਹ ਬੜੀਆਂ ਔਖਤਾਂ ਤੇ ਬੜੀਆਂ ਮੁਸ਼ਕਲਾਂ ਜਰਨੀਆਂ ਪੈਂਦੀਆਂ ਨੇ। ਹਾਂਜੀ, ਇਸ ਵਾਸਤੇ ਛੇਤੀ ਕਰ ਤੇ ਮੈਨੂੰ ਮੇਰੇ ਅਮਲਾਂ ਦਾ ਪਰਾਗਾ ਜਿਹੜਾ ਏ ਭੁੰਨ ਕੇ ਦੇ ਦੇ, ਹਾਏ ਹਾਏ, ਤਾਕਿ ਮੇਰੀ ਕੁਝ ਖਲੀਰ ਹੋ ਜਾਏ, ਮੇਰੀ ਕੁਝ ਬਚਤ ਹੋ ਜਾਏ।
ਵਾਹ। ਤੇ ਜਿਹੜੇ ਸਾਥੀ ਨਾਲ ਦੇ ਮੇਰੇ ਅਗਾਂਹ ਟੁਰ ਗਏ ਨੇ, ਉਹੀ ਉਹਨਾਂ ਤੋਂ ਮੁਰਾਦ ਇਹ ਹੀ ਹੈ ਕਿ ਜਿਹੜੇ ਮੇਰੇ ਸਾਥੀ ਵਿਛੜ ਗਏ ਨੇ, ਮਰ ਗਏ ਨੇ, ਚਲਾਣਾ ਕਰ ਗਏ ਨੇ ਦੁਨੀਆ ਤੋਂ।
ਹਾਂ ਜੀ, ਹਾਂ ਜੀ। ਬਿਲਕੁਲ ਇਹੀ ਗੱਲ ਏ, ਚਲਾਣਾ ਕਰ ਗਏ ਨੇ, ਚਲੇ ਗਏ ਨੇ।
ہاں جی، ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ, ਮੇਰੇ ਨਾਲ ਦੇ ਤੇ ਸਾਰੇ ਟੁਰ ਗਏ ਨੇਂ। ਵਾਹ। ਓਸ ਪਿੰਡ ਦਾ ਸੁਣੀ ਦਾ ਰਾਹ ਮਾੜਾ। ਹਾਂ। ਤੇ ਓਸ ਪਿੰਡ ਨੂੰ ਉਹ ਕਬਰਸਤਾਨ ਹੈ, ਹਾਂ ਜੀ, ਉਹ ਗੁਸਤਾਨ ਹੈ, ਉਹ ਸੀਵੀਆਂ ਨੇਂ, ਮੜ੍ਹੀਆਂ ਨੇਂ। ਹਾਂ। ਹਾਂ ਜੀ, ਤੇ ਉਹਦਾ ਰਾਹ ਬੜਾ ਔਖਾ ਹੈ ਤੇ ਬੜਾ اوتھے ਅੱਪੜਨਾ ਬੜਾ ਮੁਸ਼ਕਲ ਹੈ। ਤੇ ਛੇਤੀ ਕਰ, ਹਨੇਰਾ ਨਾ ਹੋ ਜਾਏ ਤੇ ਹਨੇਰੇ ਦੇ ਵਿੱਚ ਮਤਲਬ ਡਰ ਆਏਗਾ।
ਕਿੱਡਾ ਖੂਬਸੂਰਤ ਅੰਦਾਜ਼।
ਹਾਂ ਜੀ, ਬੜਾ ਖੂਬਸੂਰਤ। ਵੇਖੋ ਨਾ, ਪੂਰਾ ਪੰਜਾਬ ਉਹਨਾਂ ਪੇਂਟ ਕੀਤਾ ਹੈ, ਹਾਂ, ਆਪਣੇ ਲਫ਼ਜ਼ਾਂ ਦੇ ਵਿੱਚ, ਹਾਂ, ਜਿਵੇਂ ਮੂਰਤਾਂ ਵਾਹੀਆਂ ਹੁੰਦੀਆਂ ਨੇ।
ਵਾਹੀਆਂ।
ਹਾਂ ਜੀ।
ਤੇ ਵਿੱਚ ਜਨਾਬ ਆਪਣੇ ਦੁੱਖਾਂ ਦੀਆਂ ਵੀ ਤਸਵੀਰਾਂ।
ਹਾਂ ਜੀ, ਵਿੱਚ ਆਪਣੇ ਦੁੱਖਾਂ ਦੀ ਮੂਰਤਕਾਰੀ ਕੀਤੀ ਹੈ। ਹਾਂ ਜੀ।
ਅੱਗੋਂ ਬਾਜਵਾ ਸਾਹਿਬ ਆਖਦੇ ਨੇਂ ਕਿ ਮੇਰੀ ਵਾਰੀ ਪੱਤਿਆਂ ਦੀ ਪੰਡ ਸਿੱਲ੍ਹੀ ਹੋ ਗਈ ਤੇ ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ।
ਹਾਂ ਜੀ।
ਤੇ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ।
ਦੁਗਾੜਾ।
ਤੇ ਦੁੱਖਾਂ ਦਾ ਪਰਾਗਾ ਭੁੰਨ।
ਹਾਂ ਜੀ, ਉਹ ਆਂਹਦੇ ਨੇਂ ਜੀ ਕਿ ਮੇਰੀ ਜਿਹੜੀ, ਤੇਰੇ ਤੂੰ ਜਿਹੜੇ ਵਿੱਚ ਪੱਛੀਆਂ ਡਾਹਨੀ ਏਂ ਪਈ ਆਪਣਾ ਭੱਠੀ ਦੇ, ਉਹ ਸਿੱਲ੍ਹੀਆਂ ਹੋ ਜਾਣ ਤੇ ਜ਼ਾਹਰ ਏ ਅੱਗ ਨਹੀਂ ਬਲਦੀ।
ਹਾਂ ਜੀ।
ਹਾਂ। ਉਹ ਕਿਉਂ ਸਿੱਲ੍ਹੀਆਂ ਹੋ ਗਈਆਂ ਨੇਂ? ਹਾਂ। ਹਾਂ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਮੇਰੀ ਵਾਰੀ ਆਈ ਹੈ ਤੇ ਉਦੋਂ ਤੇਰੀਆਂ ਉਦੋਂ ਅੱਗ ਨਹੀਂ ਪਈ ਬਲਦੀ ਤੇ ਤੇਰੀ ਜਿਹੜੀ ਮਿੱਟੀ ਦੀ ਕੜਾਹੀ ਹੈ, ਹੁਣ ਤੇ ਲੋਹੇ ਦੀਆਂ ਕੜਾਹੀਆਂ, ਪਹਿਲੇ ਜ਼ਮਾਨੇ 'ਚ ਮਿੱਟੀ ਦੀ ਕੜਾਹੀਆਂ 'ਚ ਮਾਛਣਾਂ ਭੁੰਨਦੀਆਂ ਹੁੰਦੀਆਂ ਸਨ।
ਅੱਗ ਹੀ ਨਹੀਂ ਪਈ ਬਲਦੀ।
ਹਾਂ ਜੀ, ਤੇ ਮਿੱਟੀ ਦੀ ਕੜਾਹੀ ਤੇਰੀ ਕਾਹਨੂੰ ਪਿੱਲੀ ਹੋ ਗਈ? ਹਾਂ। ਤੇ ਪਿੱਲੀ ਜਿਹੜੀ ਚੀਜ਼ ਹੈ ਨਾ, ਜਿਹੜੀ ਪੂਰੀ ਪੱਕੀ ਨਾ ਹੋਵੇ, ਉਹਨੂੰ ਪਿੱਲੀ ਆਂਹਦੇ ਨੇਂ। ਜੀ। ਪਿੱਲੀ ਮਿੱਟੀ ਦਾ ਭਾਂਡਾ ਜਿਹੜਾ ਪੂਰਾ ਪੱਕਾ ਨਾ ਹੋਵੇ, ਉਹਨੂੰ ਆਂਹਦੇ ਨੇਂ। ਜੀ। ਤੇ ਉਹ ਖੁਰਦੀ ਰਹਿੰਦੀ ਹੈ, ਉਹ ਖੁਰਦੀ ਰਹਿੰਦੀ ਹੈ।
ਜੀ, ਜੀ।
ਔਰ ਉਹ ਸੇਕ ਵੀ ਪੂਰਾ ਨਹੀਂ ਜਰਦੀ।
ਜੀ।
ਤੇ ਉਹ ਆਂਹਦੇ ਨੇਂ ਕਿ ਮੇਰੀ ਜਦੋਂ ਵਾਰੀ ਆਈ ਹੈ ਤੇ ਤੇਰੇ ਜਿਹੜੇ ਆਹ ਪੱਛੀਆਂ ਦੀ ਪੰਡ ਹੈ, ਇਹ ਸਿੱਲ੍ਹੀ ਹੋ ਗਈ ਹੈ, ਗਿੱਲੀ ਹੋ ਗਈ ਹੈ।
ਹਾਂ ਜੀ।
ਇਹਨੂੰ ਅੱਗ ਹੀ ਨਹੀਂ ਪਈ ਲੱਗਦੀ ਔਰ ਤੇਰੀ ਮਤਲਬ ਭੱਠੀ ਦੇ ਅੰਦਰ ਉਹ ਅੱਗ ਜਿਹੜੀ ਹੈ, ਉਹ ਪੂਰਾ ਸੇਕ ਬਣਦਾ ਹੀ ਨਹੀਂ ਪਿਆ ਜਿਹਦੇ 'ਚ ਮੇਰਾ ਪਰਾਗਾ ਭੁੱਜਣਾ ਹੈ, ਮੇਰੇ ਦੁੱਖਾਂ ਦਾ ਪਰਾਗਾ ਭੁੰਨਣਾ ਹੈ, ਤੇ ਮੈਨੂੰ ਤੂੰ ਇੰਨੀ ਦੇਰ ਲਾ ਛੱਡੀ ਏ ਤੇ ਤੇਰੀ ਕੜਾਹੀ ਵੀ ਜਿਹੜੀ ਹੈ ਨਾ, ਉਹ ਪਿੱਲੀ ਪਿੱਲੀ ਹੋ ਗਈ ਹੈ, ਮਿੱਟੀ ਦੀ ਜਿਹੜੀ ਕੜਾਹੀ ਹੈ।
ਜੀ, ਜੀ।
ਹਾਂ। ਤੇ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ। ਹਾਂ। ਹਾਂ ਜੀ, ਦੁਗਾੜਾ ਬਹੁਤ ਘੱਟ ਲੋਕਾਂ ਸ਼ਾਇਰੀ 'ਚ ਕਿਤੇ ਮੈਂ ਨਹੀਂ ਵੇਖਿਆ ਕਿ ਕਿਸੇ ਵਰਤਿਆ ਹੋਵੇ। ਤੇ ਦੁਗਾੜਾ ਦਾ ਮਤਲਬ ਹੁੰਦਾ ਹੈ ਅਣ ਡਿੱਠਾ, ਅਣ ਡਿੱਠੀ ਕੋਈ ਮੁਸੀਬਤ।
ਜੀ, ਜੀ।
ਹਾਂ ਜੀ, ਜਿਹੜੀ ਅਚਨਚੇਤੀ ਆ ਪਵੇ। ਹਾਂ ਜੀ, ਉੱਤੇ ਜਿਵੇਂ ਕੋਠਾ ਡਿੱਗ ਪੈਂਦਾ ਨਾ ਬੰਦੇ ਦੇ ਉੱਤੇ, ਹਾਂ ਜੀ, ਤੇ ਉਹਨੇ ਤੈਨੂੰ ਕੋਈ ਦੁਗਾੜਾ ਵੱਜ ਗਿਆ।
ਜੀ।
ਯਾਨੀ ਇੱਕੋ ਵਕਤ ਦੇ ਵਿੱਚ ਦੋ ਤਿੰਨ ਨੁਕਸਾਨ ਕਰਨ ਵਾਲਾ।
ਵਾਹ, ਵਾਹ।
ਹਾਂ ਜੀ, ਤੇ ਤੇਰੇ ਸੇਕ ਨੂੰ ਕੀ ਵੱਜਿਆ ਦੁਗਾੜਾ, ਕਿ ਤੇਰੇ ਸੇਕ ਨੂੰ ਅੱਜ ਕੀ ਹੋ ਗਿਆ? ਆਹਾ। ਤੂੰ ਮੈਨੂੰ ਇੱਥੇ ਹੀ ਖਿਲਾਰ ਛੱਡਿਆ ਤੇ ਮੇਰਾ ਇਹ ਮਤਲਬ ਪੀੜਾਂ ਦਾ ਪਰਾਗਾ ਭੁੰਨ ਕੇ ਦੇ, ਮੇਰਾ ਪੰਧ ਬੜਾ ਲੰਮਾ ਹੈ। ਆਹਾ। ਤੇ ਮੈਂ ਅੱਗੇ ਜਾਣਾ ਹੈ। ਹਾਂ ਜੀ, ਤੇ ਮੈਨੂੰ ਦੱਸ ਵੀ ਤੇਰਾ ਹੋਇਆ ਕੀ ਹੈ? ਤੇਰੀਆਂ ਪੱਛੀਆਂ ਵੀ ਸਿੱਲ੍ਹੀਆਂ ਹੋ ਗਈਆਂ, ਤੇਰੀ ਕੜਾਹੀ ਵੀ ਪਿੱਲੀ ਹੋ ਗਈ ਤੇ ਤੇਰਾ ਸੇਕ ਜਿਹੜਾ ਹੈ ਨਾ, ਸੇਕ ਹੀ ਨਹੀਂ ਪਿਆ ਬਣਦਾ ਉਹ ਮੇਰੇ ਦੁੱਖਾਂ ਦੇ ਪਰਾਗੇ ਨੂੰ ਭੁੰਨਣ ਵਾਸਤੇ।
ਤੇ ਬਾਜਵਾ ਸਾਹਿਬ, ਆਪਣੇ ਇਸੇ ਗੀਤ ਦੇ ਅਗਲੇ ਅੰਤਰੇ ਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਜੀ ਲਿਖਦੇ ਨੇ, ਲੱਪ ਕੂਏ ਝੁੰਗ ਮੇਰੀ ਮੈਨੂੰ ਪਹਿਲਾਂ ਟੋਰ ਨੀ, ਤੇ ਕੱਚੇ ਕੱਚੇ ਰੱਖ ਨਾ ਨੀ, ਹੋਰ ਥੋੜ੍ਹਾ ਰੋੜ ਨੀ, ਤੇ ਕਰਾਂ ਮਿੰਨਤਾਂ ਮੁਕਾ ਦੇ ਨੀ ਪਾੜਾ।
ਹਾਂਜੀ,
ਤੇ ਪੀੜਾਂ ਦਾ ਪਰਾਗਾ ਭੁੰਨ ਦੇ।
ਲੱਪ ਤੇ ਮਤਲਬ ਇਹ ਉਹ ਦਾਣੇ ਹੁੰਦੇ ਨੇ ਜਿਹੜੇ ਤਲੀ ਦੇ ਵਿੱਚ ਪੈ ਜਾਂਦੇ।
ਹਾਂਜੀ, ਹਾਂਜੀ।
ਹੈਂ ਜੀ, ਕਿ ਮੇਰੀ ਜਿਹੜੀ ਚੁੰਗ ਏ, ਮੈਂ ਤੇ ਥੋੜ੍ਹੇ ਜਿਹੇ ਦਾਣੇ ਭੁਨਾਣ ਲਈ ਲੈਣ ਆਇਆ। ਹਾਂ। ਮਤਲਬ ਮੈਂ ਤੈਨੂੰ ਥੋੜ੍ਹੇ ਜਿਹੇ ਦੁੱਖਾਂ ਦਾ ਪਰਾਗਾ ਦਿੱਤਾ ਏ, ਕੋਈ ਇੰਨੀ ਜ਼ਿਆਦਾ ਤੇ ਹੈ ਨਹੀਂ। ਹੈਂ ਜੀ, ਇਸ ਵਾਸਤੇ ਮੇਰਾ ਕੰਮ ਪਹਿਲਾਂ ਨਿਬੇੜ ਦੇ ਤੇ ਮੈਨੂੰ ਮਤਲਬ ਇਹ ਛੇਤੀ ਟੋਰ ਦੇ।
ਮੈਨੂੰ ਪਹਿਲਾਂ
ਹਾਂਜੀ, ਮੈਨੂੰ ਵਿਦਿਆ ਕਰ ਦੇ, ਮਤਲਬ ਇਹ ਮੈਨੂੰ ਭੁੰਨ ਕੇ ਦੇ ਦੇ। ਹਾਂ। ਹਾਂਜੀ।
ਪਰ ਅੱਗੋਂ ਵੀ
ਤੇ ਲੇਖ ਉਹ ਆਂਹਦੇ ਨੇ ਬਈ ਕੱਚੇ ਕੱਚੇ ਜਿਹੜੇ ਨੇ ਨਾ, ਇਹਨਾਂ ਨੂੰ ਨਾ ਰੱਖੀਂ, ਬਣਾ ਕੇ ਇਹਨਾਂ ਨੂੰ ਰੋੜ ਦੇਵੀਂ, ਹਾਂ, ਤਾਂ ਕਿ ਮੇਰੇ ਦੁੱਖਾਂ ਦਾ ਪਰਾਗਾ ਜਿਹੜਾ ਸੁਆਦਲਾ ਬਣ ਜਾਏ। ਹਾਂਜੀ, ਔਰ ਮੈਂ ਜਿਹੜਾ ਮਤਲਬ ਇਹ ਕਿ ਹੁਣ ਮੈਂ ਦੁੱਖਾਂ ਦੇ ਨਾਲ ਨੱਕ ਨੱਕ ਹੋਇਆ ਪਿਆ, ਹਾਏ ਹਾਏ। ਤੇ ਮੇਰੇ ਹੋਰ ਪੇਟ 'ਚ ਦੁੱਖ ਨਹੀਂ ਜਾ ਰਹੇ, ਹਾਂਜੀ। ਤੇ ਮੈਂ ਇਸ ਬਹਾਨੇ ਹੀ ਹੋਰ ਦੁੱਖ ਜਿਹੜੇ ਨੇ ਆਪਣੇ ਸਰੀਰ ਦੇ ਅੰਦਰ ਪਾ ਲਵਾਂ।
ਵਾਹ। ਕਰਾਂ ਮਿੰਨਤਾਂ, ਮੁਕਾ ਦੇ ਨੀ ਪਾੜਾ।
ਹਾਂਜੀ, ਤੇ ਮੈਂ ਤੇਰੇ ਅੱਗੇ ਤਰਲਾ ਮਿੰਨਤਾਂ ਕਰਨਾ ਕਿ ਜਿਹੜਾ ਪਾੜਾ ਹੈ ਨਾ, ਪਾੜਾ ਆਂਹਦੇ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੀ ਵਿੱਥ ਨੂੰ, ਹਾਂਜੀ, ਹਾਂਜੀ। ਪੰਧ ਨੂੰ। ਮੈਂ ਮਿੰਨਤਾਂ ਕਰਨਾ ਕਿ ਜਿਹੜਾ ਮੇਰਾ ਪੰਧ ਹੈ ਨਾ, ਇਹਨੂੰ ਮੁਕਾ ਦੇ, ਔਰ ਇਹ ਤੇਰੇ ਪਰਨੇ ਪਿਆ ਹੋਇਆ ਮੈਂ, ਇਸ ਵਾਸਤੇ ਮੇਰਾ ਪੈਂਡਾ ਖੋਟਾ ਹੋਣ ਡਿਆ, ਹਾਂਜੀ।
ਮੇਰਾ ਪੈਂਡਾ ਖੋਟਾ ਹੋਣ ਡਿਆ।
ਤੇ ਛੇਤੀ ਕਰ ਤੇ ਇਹ ਜਿਹੜਾ ਮੇਰਾ ਕੰਮ ਹੈ ਕਰ ਦੇ।
ਮੁਕਾ ਤਾਂ ਕਿ ਮੈਂ ਰਲਾਂ ਜਾ
ਹਾਂਜੀ, ਤਾਂ ਕਿ ਜਾ ਕੇ ਤੇ ਆਪਣੇ ਹਾਣੀਆਂ ਨੂੰ ਜਾ ਕੇ ਜੀ, ਜੀ।
ਅਗਲਿਆਂ ਨੂੰ ਰਲਾਂ, ਜਿਹੜਾ ਪੂਰ ਟੁਰ ਗਿਆ ਹੈ, ਮੈਂ ਵੀ ਉਹਨਾਂ ਮਗਰ ਜਾਵਾਂ।
ਜੀ, ਜੀ।
ਅੱਛਾ ਜੀ, ਆਖਰੀ ਬੰਦ ਦੇ ਵਿੱਚ ਪਏ ਹੁਣ ਲਿਖਦੇ ਨੇ ਬਈ ਸੌਂ ਗਈਆਂ ਹਵਾਵਾਂ ਰੋ ਰੋ ਕਰ ਵਰਲਾਪ ਨੀ, ਤੇ ਤਾਰਿਆਂ ਨੂੰ ਚੜ੍ਹ ਗਿਆ ਮਿੱਠਾ ਮਿੱਠਾ ਤਾਪ ਨੀ।
ਹਾਂਜੀ।
ਤੇ ਜੰਜ ਸਾਹਵਾਂ ਦੀ ਦਾ ਰੁੱਸ ਗਿਆ ਲਾੜਾ।
ਹਾਂ, ਵਾਹ।
ਤੇ ਪੀੜਾਂ ਦਾ ਪਰਾਗਾ।
ਵੇਖੋ ਨਾ ਜੀ, ਲਫ਼ਜ਼ਾਂ ਦੀ ਏਡੀ ਸੁਚੱਜੀ ਤੇ ਏਡੀ ਸੋਹਣੀ ਵਰਤੋਂ punjabi ਚ ਸ਼ਾਇਦ ਹੀ ਕਿਸੇ ਕੀਤੀ ਹੋਵੇ।
ਜੀ, ਜੀ, ਜੀ।
ਹੈਂ ਜੀ। ਹਾਂਜੀ, ਹਾਂਜੀ। ਸੌਂ ਗਈਆਂ ਹਵਾਵਾਂ ਕਰ ਕਰ ਵਰਲਾਪ ਨੀ। ਹਾਂ। ਹੈਂ ਜੀ, ਕਿ ਜਿਹੜੀਆਂ ਹਵਾਵਾਂ ਵੀ ਨੇ ਨਾ, ਉਹ ਮਤਲਬ ਇਹ ਮੇਰੇ ਇਸ ਦੁੱਖ ਦੀ, ਮੇਰੇ ਹਾਣੀਆਂ ਦੇ ਇਸ ਦੁੱਖ ਦੇ ਵਿੱਚ, ਹਾਂਜੀ, ਵਰਲਾਪ ਕਰ ਕਰ ਕੇ, ਇੱਕ ਕਰਲਾਪ ਹੁੰਦਾ, ਇੱਕ ਵਰਲਾਪ ਹੁੰਦਾ ਹੈ, ਵਾਹ। ਉਦੋਂ ਵੀ ਅਗਲੀ ਡਿਗਰੀ ਦਾ, ਹੈਂ ਜੀ, ਕਿ ਮਤਲਬ ਇਹ ਕਿ ਕਰਲਾਪ ਕਰਦਿਆਂ ਕਰਦਿਆਂ ਜਦੋਂ ਫਿੱਗੀ ਬੱਝ ਜਾਂਦੀ ਹੈ ਤਾਂ ਉਦੋਂ ਅੱਗੇ ਵਰਲਾਪ ਸ਼ੁਰੂ ਹੁੰਦਾ ਹੈ।
ਵਾਹ।
ਹੈਂ ਜੀ।
ਵਾਹ ਜੀ ਵਾਹ, ਵਾਹ।
ਤੇ ਉਹ ਵਰਲਾਪ ਕਰ ਕਰ ਕੇ, ਮਤਲਬ ਯਾਦ ਕਰ ਕਰ ਕੇ ਉਹ ਸੌਂ ਗਈਆਂ ਨੇ ਤੇ ਤਾਰੇ ਜਿਹੜੇ ਨੇ, ਤਾਰੇ ਚਮਕਦੇ ਰਹੇ ਨੇ, ਸਾਰੀ ਰਾਤ ਲੰਘ ਗਈ ਏ। ਹੁਣ ਜਿਹੜਾ ਉਧਰੋਂ ਪੋਹ ਫੁੱਟਣ ਵਾਲੀ ਏ ਤੇ ਉਹਨਾਂ ਨੂੰ ਵੀ, ਉਹ ਵੀ ਥੱਕ ਗਏ ਨੇ ਤੇ ਇੰਜ ਲੱਗਦਾ ਹੈ ਕਿ ਜਿਵੇਂ ਉਹਨਾਂ ਨੂੰ ਵੀ ਮੱਠਾ ਮੱਠਾ ਤਾਪ ਚੜ੍ਹ ਗਿਆ, ਮੱਠਾ ਮੱਠਾ ਨਿੱਕਾ ਨਿੱਕਾ, ਹੈਂ ਜੀ, ਮਤਲਬ ਹਲਕਾ ਜਿਹਾ ਤਾਪ ਉਹਨਾਂ ਨੂੰ ਬੁਖਾਰ ਚੜ੍ਹ ਗਿਆ।
ਹਾਏ ਹਾਏ। ਹਲਕਾ।
ਹਾਂਜੀ। ਹੈਂ ਜੀ, ਤੇ ਜੰਜ ਸਾਹਵਾਂ ਦੀ ਦਾ, ਜਿਹੜੀ ਸਾਹਵਾਂ ਦੀ ਜੰਜ ਹੈ, ਜਿਹੜੇ ਮੈਂ ਸਾਹ ਲੈਨਾ ਪਿਆ, ہاں جی، جیہڑے اگڑ پچھڑ ساہ آ رہے نیں، جنج پال دے وچ جا رہی سی۔
ਆਏ ਹਾਏ।
ہاں جی، اوہدا رس گیا لاڑا۔ ہاں جی، جیہڑی جنج نوں لے کے ਜਾ ਰਿਹਾ اوہ ਲਾੜਾ ਉਹ ਰੁੱਸ ਗਿਆ ਤੇ ਜ਼ਾਹਰ ਏ ਜੰਜ ਨੇ ਕਿੱਥੇ ਫਿਰ ਜਾਣਾ ਐ?
اوہ ہی ਰੁੱਸ ਗਿਆ।
ਹਾਂ ਜੀ, ਪੀੜਾਂ ਦਾ ਪਰਾਗਾ ਭੁੰਨ ਦੇ, ਭੱਠੀ ਵਾਲੀਏ, ਚੰਬੇ ਦੀਏ ਡਾਹਲੀਏ, ਵਾਹ। ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਤੇ ਪੀੜਾਂ ਦਾ ਪਰਾਗਾ ਭੁੰਨ। ਕਮਾਲ ਜੀ, ਸ਼ਿਵ ਕੁਮਾਰ ਬਟਾਲਵੀ ਲਫ਼ਜ਼ਾਂ ਦਾ ਵੀ ਪੂਰਾ ਬਾਜ਼ੀਗਰ ਹੈ। ਹਾਂ। punjabi ਦੇ ਲਫ਼ਜ਼ਾਂ ਨੂੰ ਉਹਨੇ ਐਡੀ ਸੁੰਦਰਤਾ, ਐਡੇ ਸੁਚੱਜ ਤੇ ਐਡੀ ਸਿਆਣਪ ਨਾਲ ਵਰਤਿਆ ਹੈ ਕਿ ਘੱਟ ਲੋਕਾਂ ਨੇ ਇੰਜ ਕੀਤਾ ਹੋਇਆ। ਵਾਹ। ਹਾਂ ਜੀ, ਹਾਂ ਜੀ।
ਪਿਆਰਿਓ, ਗੁਜ਼ਾਰਿਸ਼ ਇਹ ਵੇ ਕਿ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੁੰਦੇ ਨੇ। ਹਯਾਤੀ 'ਚ ਦੁੱਖ ਸਾਨੂੰ ਵੀ ਟੱਕਰਦੇ ਨੇ, ਸੁੱਖ ਵੀ ਅੱਲਾਹ ਪਾਕ ਸੱਚਾ ਸਾਹਿਬ ਅਤਾ ਕਰਦਾ ਹੈ। ਲੇਕਿਨ ਇੱਕ ਆਮ ਆਦਮੀ ਦੇ ਵਿੱਚ ਤੇ ਇੱਕ ਸ਼ਾਇਰ ਦੇ ਵਿੱਚ ਫਰਕ ਇਹ ਹੀ ਹੁੰਦਾ ਹੈ ਕਿ ਸ਼ਾਇਰ ਬਹੁਤ ਜ਼ਿਆਦਾ ਹਸਾਸ ਹੁੰਦਾ ਹੈ। ਉਹ ਹਯਾਤੀ ਦੇ ਵਿੱਚ ਵਾਪਰਨ ਵਾਲੇ ਵਾਕਿਆਤ ਨੂੰ, ਹਾਦਸਾਤ ਨੂੰ ਜਿਸ ਨਜ਼ਰ ਨਾਲ ਵੇਖਦਾ ਹੈ, ਆਮ ਆਦਮੀ ਉਸ ਤਰ੍ਹਾਂ ਨਹੀਂ ਵੇਖ ਸਕਦਾ। ਤੁਸੀਂ ਦੇਖੋ ਨਾ ਭਈ ਅਸੀਂ ਭੱਠੀ ਵਾਲੀ ਦੇ ਕੋਲ ਚਨੇ ਭੁਨਾਉਣ ਲਈ ਜਾਂਦੇ ਆਂ, ਛੋਲੇ ਜਿਨ੍ਹਾਂ ਨੂੰ ਅਸੀਂ ਆਪਣੀ ਮਾਂ ਬੋਲੀ ਚ ਆਖਨੇ ਆਂ, ਚਾਵਲ ਭੁਨਾ ਲਏ, ਮਕਈ ਭੁਨਾ ਲਈ, ਤੇ ਸਾਡਾ ਸ਼ਾਇਰ, ਦੇਸ ਪੰਜਾਬ ਦਾ ਸਪੁੱਤਰ ਤੇ ਦਰਦ ਦਾ ਸਫੀਰ ਤੇ ਪੂਰੇ ਪੰਜਾਬ ਦੀ ਧਰਤੀ ਦੇ ਗਰੀਬਾਂ ਤੇ ਮਹਿਰੂਮਾਂ ਤੇ ਦੁਖੀਆ ਲੋਕਾਂ ਦਾ ਤਰਜਮਾਨ, ਉਹ ਭੱਠੀ ਵਾਲੀ ਦੇ ਕੋਲ ਕੀ ਭੁਨਾਣ ਲਈ ਲੈ ਕੇ ਗਿਆ? ਚੁੰਗ ਉਹ ਵੀ ਲੈ ਕੇ ਗਿਆ ਆਪਣੀ ਭੁਨਾਉਣ ਵਾਸਤੇ, ਲੇਕਿਨ ਪੀੜਾਂ ਦਾ ਪਰਾਗਾ, ਦੁੱਖਾਂ ਦਾ ਪਰਾਗਾ। ਤੇ ਪਹਾੜੇ ਦੇ ਵਿੱਚ ਕੀ ਪਿਆ ਦਿੰਦਾ ਹੈ? ਹੰਝੂ। ਇਹ ਜਿਹੜੀ ਖੂਬਸੂਰਤ ਔਰ ਮੁਤਰੰਨਮ ਪੋਇਟਰੀ ਹੈ, ਇਹ ਵਾਕਈ ਬਾਜਵਾ ਸਾਹਿਬ ਜਿਵੇਂ ਫਰਮਾਇਆ ਕਿ punjabi ਦੇ ਵਿੱਚ ਖਾਲ ਖਾਲ, ਬਲਕਿ ਵੇਖਣ ਨੂੰ ਹੀ ਨਹੀਂ ਮਿਲਦੀ। ਹੋਰ ਦੁਨੀਆ ਦੇ ਵੀ ਜਿਹੜੇ ਬਹੁਤ ਸਾਰੇ ਲਿਟਰੇਚਰ ਨੇ, ਉਹਨਾਂ ਦੇ ਵਿੱਚ ਵੀ ਘੱਟ ਮਿਲਦੀ ਹੈ। ਸਾਡੀ ਮਾਂ ਬੋਲੀ ਦੇ ਵਿੱਚ ਤੇ ਮਾਸ਼ਾਅੱਲਾ ਸ਼ਿਵ ਕੁਮਾਰ ਬਟਾਲਵੀ ਜੀ ਤੋਂ ਪਹਿਲੇ ਸਾਨੂੰ ਇਹ ਫਖਰ ਹਾਸਲ ਹੈ ਕਿ ਸਾਡੇ ਕਈ ਬਾਬੇ, ਸਾਡੀ ਤੇ ਕਲਾਸੀਕਲ ਪੋਇਟਰੀ ਦੇ ਵਿੱਚ ਵੀ ਇਹ ਅੰਗ ਮਿਲਦਾ ਹੈ। ਦੁੱਖਾਂ ਦੀ ਰੋਟੀ ਤੇ ਸੂਲਾਂ ਦਾ ਸਾਲਣ ਤੇ ਆਹੀਂ ਦਾ ਬਾਲਣ ਬਾਲ ਨੀ, ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ ਨੀ। ਸ਼ਿਵ ਕੁਮਾਰ ਬਟਾਲਵੀ ਜੀ ਤੋਂ ਪਹਿਲੇ ਦੁੱਖਾਂ ਦੀ ਰੋਟੀ ਸੂਲਾਂ ਦੇ ਸਾਲਨ ਨਾਲ ਹਜ਼ਰਤ ਮਾਧੋ ਲਾਲ ਹੁਸੈਨ ਖਾਂਦੇ ਰਹੇ ਨੇ। ਸਾਡੀ ਮਾਂ ਬੋਲੀ ਦਾ ਪਿਛੋਕੜ ਵੀ ਬੜਾ ਹੀ ਅਮੀਰ ਤਰੀਨ ਹੈ ਪਿਆਰਿਓ। ਪਿਆਰਿਓ, ਇਹ ਸੀ ਤੁਹਾਡਾ ਹੁਕਮ ਜਿਹਦੀ ਅਸਾਂ ਤਾਮੀਲ ਕਰ ਦਿੱਤੀ। ਸਾਡੇ ਹੁਣ ਇਸ ਵਿਲਾਗ ਦਾ ਵੇਲਾ ਵੀ ਮੁੱਕ ਗਿਆ ਤੇ ਸਾਨੂੰ ਦਿਓ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।